ਹਾਂਜੀ, CM ਮਾਨ ਨੇ ਦਿੱਤੀ ਹੈ ਪ੍ਰਤਾਪ ਬਾਜਵਾ ਨੂੰ ਸਿੱਧੀ ਚੁਣੌਤੀ, ਦਮ ਹੈ ਤਾਂ ਪਹਿਲਾਂ ਆਪਣੇ ਵਿਧਾਇਕਾਂ ਨੂੰ ਇਕੱਠਾ ਕਰੋ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਚੁਣੌਤੀ ਦਿੰਦੇ ਕਿਹਾ ਕਿ ਜੇਕਰ ਉਹ ਆਪਣੇ ਵਿਧਾਇਕਾਂ ਨੂੰ ਇਕੱਠਾ ਕਰ ਸਕਦੇ ਹਨ ਤਾਂ ਕਰਕੇ ਦਿਖਾਓ। ਮੁੱਖ ਮੰਤਰੀ ਮਾਨ ਨੇ ਕਾਂਗਰਸੀ ਆਗੂਆਂ ਦੀ ਬੇਬੁਨਿਆਦ ਬਿਆਨਬਾਜ਼ੀ ਕਰਨ ਦੀ ਆਲੋਚਨਾ ਕੀਤੀ। ਉਹਨਾਂ ਕਿਹਾ, ਵਿਰੋਧੀ ਧਿਰ ਨੂੰ ਦਿਨ ਰਾਤ ਸੁਪਨੇ ਦੇਖਣੇ ਬੰਦ ਕਰਨੇ ਚਾਹੀਦੇ ਨੇ ਤੇ ਆਪਣੀ ਪਾਰਟੀ ਨੂੰ ਇਕਜੁੱਟ ਕਰਨ ਤੇ ਧਿਆਨ ਕੇਂਦਰਿਤ ਕਰਨਾ ਚਾਹੀਦਾ ਹੈ। ਆਪ ਵਿਧਾਇਕਾਂ ਦੇ ਸੰਪਰਕ ਦੇ ਵਿੱਚ ਹੋਣ ਦਾ ਦਾਅਵਾ ਮੀਡੀਆ 'ਚ ਬਣੇ ਰਹਿਣ ਲਈ ਸਿਰਫ ਇੱਕ ਡਰਾਮਾ ਹੈ। ਮੁੱਖ ਮੰਤਰੀ ਨੇ ਕਿਹਾ, ਕਾਂਗਰਸੀ ਆਗੂਆਂ ਖਾਸ ਕਰਕੇ ਬਾਜਵਾ ਨੂੰ ਆਪ ਵਿਧਾਇਕਾਂ ਨੂੰ ਤੋੜਨ ਦੇ ਸੁਪਨੇ ਦੇਖਣੇ ਬੰਦ ਕਰ ਦੇਣੇ ਚਾਹੀਦੇ ਨੇ। ਉਸ ਨੂੰ ਆਪਣੀ ਪਾਰਟੀ ਨੂੰ ਇਕਜੁੱਟ ਰੱਖਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਵਿਧਾਨ ਸਭਾ ਦੇ ਵਿੱਚ ਬੋਲਦਿਆਂ ਮੁੱਖ ਮੰਤਰੀ ਨੇ ਕਿਹਾ ਕਿ ਵਿਰੋਧੀ ਧਿਰ ਦਾ ਇਹ ਦਾਅਵਾ ਕਿ ਕੁਝ ਆਪ ਵਿਧਾਇਕ ਉਹਨਾਂ ਦੇ ਸੰਪਰਕ ਦੇ ਵਿੱਚ ਹਨ, ਸਿਰਫ ਇਹ ਇੱਕ ਮਨਘੜਤ ਕਹਾਣੀ ਹੈ। ਉਹਨਾਂ ਕਿਹਾ, ਇਹ ਸੱਤਾ ਦੇ ਭੁੱਖੇ ਆਗੂ ਨਾ ਤਾਂ ਆਪਣੇ ਵਰਕਰਾਂ ਨਾਲ ਜੁੜੇ ਹੋਏ ਹਨ ਤੇ ਨਾ ਹੀ ਜਨਤਾ ਨਾਲ, ਇਸ ਲਈ ਲੋਕਾਂ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਇਹ ਆਗੂ ਲਗਾਤਾਰ ਬੇਤੁਕੀਆਂ ਗੱਲਾਂ ਕਰ ਰਹੇ ਨੇ, ਪਰ ਉਹਨਾਂ ਨੇ ਕਦੇ ਵੀ ਪੰਜਾਬ ਦੇ ਮੁੱਦੇ ਕੇਂਦਰ ਸਰਕਾਰ ਸਾਹਮਣੇ ਨਹੀਂ ਉਠਾਏ। ਉਹਨਾਂ ਕਿਹਾ ਕਿ ਆਪ ਵਿਧਾਇਕਾਂ ਦੇ ਸੰਪਰਕ ਦੇ ਵਿੱਚ ਹੋਣ ਦੀ ਗੱਲ ਕਰਨਾ ਬਾਜਵਾ ਦਾ ਮੀਡੀਆ 'ਤੇ ਬਣੇ ਰਹਿਣ ਦਾ ਤਰੀਕਾ ਹੈ। ਮੁੱਖ ਮੰਤਰੀ ਨੇ ਕਿਹਾ ਕਿ ਕਾਂਗਰਸੀ ਮੁੱਖ ਮੰਤਰੀ ਜਨਤਾ ਤੋਂ ਦੂਰ ਤੇ ਭ੍ਰਿਸ਼ਟ ਸਨ, ਇਸ ਲਈ ਜਨਤਾ ਨੇ ਉਹਨਾਂ ਨੂੰ ਰੱਦ ਕਰ ਦਿੱਤਾ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਪੰਜਾਬ ਦੇ ਵਿੱਚ ਕਦੇ ਮੁੱਖ ਮੰਤਰੀ ਨਹੀਂ ਦੇਖਿਆ ਗਿਆ। ਉਹ ਜਾਂ ਤਾਂ ਆਪਣੇ ਕੰਮ ਦੇ ਵਿੱਚ ਰੁੱਝੇ ਰਹਿੰਦੇ ਸੀ ਜਾਂ ਆਪਣੇ ਮਹਿਲਾਂ ਦੇ ਵਿੱਚ ਬੈਠੇ ਰਹਿੰਦੇ ਸੀ। ਹੋਰ ਕੀ ਕੁਝ ਕਿਹਾ, ਆਓ ਸੁਣਵਾਉਂਦੇ ਹਾਂ ਤੁਹਾਨੂੰ ਮੁੱਖ ਮੰਤਰੀ ਮਾਨ ਦੀ ਇਹ ਸਪੀਚ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਤੇ ਨਾਲ ਹੀ ਚੈਨਲ ਤੇ ਨਵੇਂ ਜੁੜੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ।
ਜੇ ਆਪਾਂ ਗੱਲ ਕਰੀਏ ਪੰਜਾਬ ਦੀ ਵਿਰੋਧੀ ਪਾਰਟੀ ਦੀ, ਬੈਠੇ ਆ ਮੇਰੇ ਸਾਥੀ ਕਾਂਗਰਸ ਵਾਲੇ, ਇਹਨਾਂ ਕੋਲੇ ਇਹ ਤੋਂ ਬਿਨਾਂ ਕੰਮ ਹੀ ਕੋਈ ਨਹੀਂ ਹੈਗਾ। 35 ਮੇਰੇ ਸੰਪਰਕ 'ਚ ਨੇ, 34 ਮੇਰੇ ਬੰਦੇ ਹੋਰ ਕੋਲ ਨੇ, 33 ਇਹਨਾਂ ਕੋਲੇ ਨੇ। ਇਹ 33 34 ਦੇ ਚੱਕਰ 'ਚ ਫਸ ਗਈ। ਇਹਨਾਂ ਨੇ ਕਦੇ ਕਿਹਾ ਹੋਵੇ ਵੀ ਪ੍ਰਧਾਨ ਮੰਤਰੀ ਕੋਲੇ ਉੱਥੇ ਚੱਲੀਏ, ਰਾਹੁਲ ਗਾਂਧੀ ਨੂੰ ਤੁਹਾਡੇ ਵੱਡੇ ਲੀਡਰ ਨੇ, ਨੈਸ਼ਨਲ ਲੀਡਰ ਨੇ, ਉੱਥੇ ਲੈ ਚੱਲੀਏ, ਕਦੇ ਉੱਥੇ ਬਹਿ ਕੇ ਗੱਲ ਕਰ ਲਈ ਉਹਨਾਂ ਨਾਲ ਵੀ ਆਹ ਕੀ ਕਰ ਰਹੇ ਹੋ? ਨਾ, ਇਹ ਸੰਪਰਕ ਸਾਧਨ ਤੇ ਲੱਗੇ ਹੋਏ ਨੇ, ਆਪਦਿਆਂ ਨਾਲ ਸੰਪਰਕ ਹੈ ਨਹੀਂ। ਜਦੋਂ ਦੀ ਸਹੁੰ ਚੱਕੀ ਹੈ ਉਦੋਂ ਦੇ ਲੱਗੇ ਨੇ। ਲੈ 6 ਮਹੀਨੇ ਨਹੀਂ ਕੱਢਦਾ bhagwant mann, 6 ਮਹੀਨੇ ਬਾਅਦ ਕਹਿੰਦੇ ਲੈ ਸਾਲ ਤਾਂ ਨਹੀਂ ਕਢਾਉਂਦਾ ਇਹ। ਜਿਵੇਂ ਆਪਾਂ ਕਹਿੰਦੇ ਬਿਮਾਰ ਬਜ਼ੁਰਗ ਨੂੰ ਨਹੀਂ ਕਹਿੰਦੇ ਹੁੰਦੇ ਐਤਕੀ ਤਾਂ ਸਿਆਲ ਨਹੀਂ ਕਢਾਉਂਦਾ, ਫੇਰ ਕਹਿੰਦੇ ਲੈ ਬਸ ਗਿਆ ਲੈ 2 ਸਾਲਾਂ 'ਚ। ਜੋ 2 ਸਾਲ ਹੋ ਗਏ, ਦਿੱਲੀ ਦੇ ਇਲੈਕਸ਼ਨ ਤੋਂ ਅਗਲੇ ਦਿਨ ਹੀ ਬਦਲ ਦੇਣਗੇ। ਦਿੱਲੀ ਦੇ ਇਲੈਕਸ਼ਨਾਂ ਵੀ ਲੰਘ ਗਈਆਂ, ਬਸ ਥੋੜਾ ਟਾਈਮ ਹੀ ਰਹਿ ਗਿਆ। ਕਹਿ ਤਾਂ ਇਹਨੂੰ ਵੀ ਭਾਈ ਬਸ ਤਿਆਰੀ ਕਰ ਲੈ, ਬਿਸਤਰੇ ਵਗੈਰਾ ਗੋਲ ਕਰ ਲੈ। ਇੰਨੇ ਬਿਸਤਰੇ ਵੀ ਹੈ ਨਹੀਂ ਮੇਰੇ ਕੋਲ ਜਿਹੜੇ ਗੋਲ ਹੋਣ। ਉਹ ਭਾਈ ਆਪਦੀ ਪੀੜ੍ਹੀ ਥੱਲੇ ਸੋਟਾ ਫੇਰ ਲੋ, ਤੀਜੀ ਵਾਰ ਜ਼ੀਰੋ ਆ ਗਈ ਉੱਥੇ। ਤੁਸੀਂ ਆਪਦੇ ਨਾਲ ਸੰਪਰਕ ਕਰੋ ਜਾਂ ਲੋਕਾਂ ਨਾਲ ਸੰਪਰਕ ਕਰੋ।
ਜੋ ਪੰਜਾਬ ਦੇ ਵਿੱਚ ਤੁਸੀਂ ਹਾਲ ਕੀਤਾ, ਉਸੇ ਕਰਕੇ ਹੀ ਅਸੀਂ ਆਏ ਹਾਂ। ਜੇ ਇੰਨਾ ਧਿਆਨ ਦਿੱਤਾ ਹੁੰਦਾ ਨਾ ਪੰਜਾਬ ਦਾ, ਤਾਂ ਸ਼ਾਇਦ ਸਾਨੂੰ ਕੀ ਲੋੜ ਸੀ ਇੱਧਰ ਇਸ ਲਾਈਨ 'ਚ ਆਉਣ ਦੀ, ਜਾਂ ਸਾਡੇ ਤੇ ਲੋਕ ਕਿਉਂ ਵਿਸ਼ਵਾਸ ਕਰਦੇ? ਤੁਸੀਂ ਕਹਿੰਦੇ ਮੈਂ ਉਹਨੂੰ ਚਿੱਠੀ ਪਾਈ, ਮੈਂ ਇਹਨੂੰ 14 ਚਿੱਠੀਆਂ ਪਾਈਆਂ, ਉਹਨੂੰ 15 ਪਾਈਆਂ। ਉਹ ਮਹਾਰਾਜ, ਤੁਹਾਡਾ ਆਪਦਾ ਮੁੱਖ ਮੰਤਰੀ ਕਹਿੰਦਾ ਰਿਹਾ ਇਹਨਾਂ ਚਿੱਠੀਆਂ ਨੂੰ ਮੈਂ ਸੀਰੀਅਸ ਹੀ ਲੈਂਦਾ, ਮੈਂ ਡਸਟਬਿਨ ਸੁੱਟ ਦਿੰਦਾ ਹੁੰਦਾ। ਤੁਹਾਡਾ ਆਪਣਾ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਕਿੰਨੇ ਕਿੰਨੇ ਮਹੀਨੇ ਤੁਹਾਨੂੰ ਮਿਲਦਾ ਨਹੀਂ ਰਿਹਾ। 10 10 12 ਵਾਰ ਹੀ ਗਿਆ ਹੋਣਾ 5 ਸਾਲ ਚ ਮਾਂ ਦਾ ਪੁੱਤੋ ਪੰਜਾਬ ਚ, 10 12 ਵਾਰ। ਉਹ ਵੀ ਕਿਤੇ ਕੋਈ ਬਹੁਤ ਜ਼ਿਆਦਾ ਕ੍ਰਾਈਸਿਸ ਹੋ ਗਿਆ, ਜਿਵੇਂ ਉਧਰ ਮਾਝੇ 'ਚ ਜ਼ਹਿਰੀਲੀ ਸ਼ਰਾਬ ਨਾਲ ਮੌਤਾਂ ਹੋ ਗਈਆਂ ਸੀ, ਉੱਥੇ ਗਿਆ ਸੀ। ਮਾਨਸਾ ਇੱਕ ਵਾਰੀ ਕੋਈ ਪ੍ਰੋਗਰਾਮ ਸੀ ਕਿਸਾਨਾਂ ਦੇ ਕਰਜ਼ੇ ਦਾ, ਉੱਥੇ ਮੈਂ ਦੇਖਿਆ ਸੀ। ਜਾਂ ਫਿਰ ਪਟਿਆਲੇ ਆਪਣੇ ਮਾਤਾ ਜੀ ਦੇ ਭੋਗ ਤੇ ਗਏ ਸੀ। ਮਤਲਬ ਜਿਵੇਂ ਹੁੰਦਾ ਨਹੀਂ ਡਿਸਕਵਰੀ ਚੈਨਲ ਤੇ ਕਿ ਇਹ भारत के उत्तरी क्षेत्रों में कभी कभी देखा जाता है, ਇਹ ਉਹ ਨੇ, ਇਹ ਕਦੇ ਕਦੇ ਦੇਖੇ ਜਾਂਦੇ ਨੇ। ਇਹ ਵੀ ਅੱਜ ਉੱਥੇ ਦੇਖਿਆ ਗਿਆ ਇੱਕ ਕਾਂਗਰਸੀ, ਇੱਕ ਕਾਂਗਰਸੀ ਅੱਜ ਇੱਧਰ ਨੂੰ ਵੀ ਲੰਘਿਆ ਹੈ, ਕਮਾਲ ਹੈ, ਇੱਧਰ ਨੂੰ ਕੀ ਕਰਨ ਗਏ ਨੇ, ਕੋਈ ਕੰਮ ਹੋਣਾ ਫਿਰ। ਇਹ ਤੁਹਾਡੀਆਂ ਆਪਦੀਆਂ ਬਈ, ਆਪਦੇ ਆਪਦੇ ਪੀੜ੍ਹੀ ਥੱਲੇ ਸੋਟਾ ਫੇਰੋ। ਖੇਤੀ ਦਾ ਇੰਨਾ ਬੁਰਾ ਹਾਲ ਕਿਉਂ ਹੋਇਆ? ਜਦੋਂ ਖੇਤ ਸੰਘਰਸ਼ ਹੋਇਆ ਸੀਗਾ ਦਿੱਲੀ ਵਾਲਾ, ਉਸ ਵੇਲੇ ਮੁੱਖ ਮੰਤਰੀ ਕੌਣ ਸੀ? ਕੈਪਟਨ ਸਾਹਿਬ। ਇੱਕ ਵਾਰੀ ਵੀ ਨਹੀਂ ਗਏ ਮਿਲਣ ਮੋਦੀ ਨੂੰ। ਹਜੇ ਅਸੀਂ ਤਾਂ ਹਜੇ 25 ਦਸੰਬਰ ਨੂੰ ਪਾਰਲੀਮੈਂਟ ਦੇ ਵਿੱਚ ਵਾਜਪਾਈ ਸਾਹਿਬ ਦੀ ਜਯੰਤੀ ਸੀ, ਅਸੀਂ ਤਾਂ ਉੱਥੇ ਤਖਤੀਆਂ ਲੈ ਕੇ ਖੜ ਗਏ ਸੀ ਕਿ ਜੀ ਮਹੀਨਾ ਹੋ ਗਿਆ। ਉਸ ਵੇਲੇ ਮਹੀਨਾ ਹੀ ਹੋਇਆ ਸੀ, 26 ਨਵੰਬਰ ਨੂੰ ਲੱਗਿਆ ਸੀ ਮੋਰਚਾ, ਕਿ ਜੀ ਮਹੀਨਾ ਹੋ ਗਿਆ ਜੀ, ਉਹ ਠੰਡ 'ਚ ਬੈਠੇ ਨੇ, ਉਹਨਾਂ ਦਾ ਕੁਝ ਦੇਖ ਲਓ। ਮਜਾਲ ਹੈ ਇਹਨਾਂ ਵੱਲੋਂ ਕੋਈ ਗੱਲਬਾਤ ਕੀਤੀ ਗਈ ਹੋਵੇ। ਹਾਂ, ਦਿੱਲੀ ਜਾਂਦੇ ਰਹੇ, ਆਪਣੇ ਆਕਾਵਾਂ ਨੂੰ ਮਿਲ ਕੇ ਵਾਪਸ ਆਉਂਦੇ ਰਹੇ।